ਸਿੱਖੀ ਸਾਨੂੰ ਕਿੱਥੇ ਮਿਲਦੀ ਹੈ? ਇੱਕ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦਾ ਪਰਉਪਕਾਰ ਯਾਦ ਕਰਦਿਆਂ ਹੋਇਆਂ ਪਹਿਲਾਂ ਇੱਕ ਵਾਰੀ ਉਹਨਾਂ ਦੇ ਚਰਨਾਂ ਵਿੱਚ ਸੀਸ ਝੁਕਾਈਏ, ਸਾਰੇ ਆਖੀਏ ਧੰਨ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ। ਕਿ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦਾ ਬੜਾ ਵੱਡਾ ਪਰਉਪਕਾਰ ਹੈ ਜਿਹੜਾ ਆਪਾਂ ਭੁਲਾ ਨਹੀਂ ਸਕਦੇ, ਕੋਈ ਕੁਛ ਵੀ ਕਵੇ, ਜਿਹੜਾ ਗੁਰਬਾਣੀ ਦਾ ਸਤਿਕਾਰ ਸੱਚੇ ਪਾਤਸ਼ਾਹ ਨੇ ਕਰਾਇਆ। ਆਪਣੀ ਸਿੱਖੀ ਚੱਲਦੀ ਕਿੱਥੋਂ ਹੈ? ਸਿੱਖੀ ਸਾਡੀ ਚੱਲਦੀ ਹੀ ਗੁਰਬਾਣੀ ਤੋਂ ਹੈ। ਸਾਡਾ ਗਿਆਨ, ਸਾਡਾ ਸਾਰਾ ਕੁਛ ਹੀ ਸਾਡੀ ਧਰੋਹਰ ਗੁਰਬਾਣੀ ਹੈ। ਔਰ ਗੁਰਬਾਣੀ ਸਾਡੀ ਇਸ ਤਰ੍ਹਾਂ ਦੀ ਹੈ, ਗੁਰਬਾਣੀ ਸਾਡੀ ਇੰਨੀ ਉੱਚੀ ਹੈ ਜਿਹਦੇ ਵਿੱਚ ਕੋਈ ਵਿਤਕਰਾ ਨਹੀਂ, ਜਿਹਦੇ ਵਿੱਚ ਨਾ ਕਿਸੇ ਰੰਗ ਦਾ, ਨਾ ਕਿਸੇ ਜਾਤੀ ਦਾ, ਨਾ ਕੋਈ ਭੇਦਭਾਵ ਨਹੀਂ, ਨਾ ਕਿਸੇ ਧਰਮ ਦਾ ਭੇਦਭਾਵ ਹੈ। ਜਿਹੜਾ ਵੀ ਗੁਰਬਾਣੀ ਪੜ੍ਹ ਕੇ ਗੁਰਬਾਣੀ ਮੁਤਾਬਕ ਆਪਣਾ ਜੀਵਨ ਚੱਲ ਸਕੇਗਾ, ਉਹ ਸਦਾ ਆਨੰਦ ਦੀ ਅਵਸਥਾ ਵਿੱਚ ਹੋ ਜਾਏਗਾ।